ਨਹੀਂ ਨਹੀਂ, ਸਵੇਰੇ ਤੇ ਹੁਣ ਮੈਂ ਆਪੇ ਕਰਾ ਲੂੰ, ਉਹ ਤਾਂ ਮੈਂ ਕਰਾ ਲੂੰਗਾ। ਨਹੀਂ ਨਹੀਂ ਕਮਿਸ਼ਨਰ ਸਾਹਿਬ, ਮੇਰੇ ਹੱਥ ਖੜੇ, ਇਹਨੂੰ ਤਾਂ ਸਸਪੈਂਡ ਕਰੋ, ਠੀਕ ਹੈ? ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਬੰਦਾ।
ਇੱਕ ਮਹੀਨਾ ਹੋ ਗਿਆ ਤਰਲੇ ਮਾਰਦਿਆਂ ਕਿ ਵੇਖੋ ਇਹ ਰੋਡ ਦਾ ਹਾਲ ਕੀ ਆ ਉਹਦਾ। ਦੇਖੋ ਇੱਥੇ ਸਾਰਾ ਇੰਨਾ ਗਦਰ ਪਿਆ, ਬਾਬੇ ਦਾ ਵਿਆਹ ਵਾ ਸੀ।
ਤੂੰ ਚੱਲ ਕਰ ਆਰਾਮ ਤੂੰ, ਠੀਕ ਹੈ? ਤੂੰ ਆਰਾਮ ਕਰ, ਤੂੰ ਨੌਕਰੀ ਕਰਨ ਦੇ ਕਾਬਿਲ ਨਹੀਂ ਹੈਗਾ। ਇੱਥੇ ਡਿਊਟੀ ਕਿਹਦੀ ਆ?
ਸਰ, ਉਹਦਾ ਕੰਪੈਕਟਰ ਚੱਲਦਾ ਜੀ।
ਹਾਂ,
ਟਰਾਲੀ ਵਾਲਾ ਨਹੀਂ ਆਉਂਦਾ ਸਰ ਇੱਧਰ, ਕੰਪੈਕਟਰ।
ਕੰਪੈਕਟਰ ਉਹ ਕੀ ਕਰਦਾ, ਇਕੱਠਾ ਕਰਕੇ ਰੱਖ ਜਾਂਦਾ?
ਨਹੀਂ ਸਰ, ਉਹ ਚੁੱਕ ਕੇ ਸਰ।
ਡਿਊਟੀਆਂ ਕਿਹਦੀਆਂ? ਸੁਪਰਡੈਂਟ ਕਿਹੜਾ ਇੱਥੇ? ਉਹ ਕੀ ਸੁਪਰਵਾਈਜ਼ਰ?
ਸੁਪਰਵਾਈਜ਼ਰ ਕੌਣ ਹੈ? ਵਿਕਾਸ, ਸੁਪਰਵਾਈਜ਼ਰ ਕੌਣ ਹੈ ਇੱਥੇ?
ਅਰਬਨ ਸਟੇਟ ਦਾ ਏਰੀਆ ਪੈਂਦਾ ਜੀ ਇੱਧਰ ਸਰ। ਆਪਣਾ ਬੰਦਾ ਨਹੀਂ ਕੋਈ, ਆਪਣਾ ਸਟੇਸ਼ਨ ਉੱਧਰ ਹੈ ਜੀ।
ਆਪਣਾ ਕਿਉਂ ਨਹੀਂ ਲਾਇਆ ਇੱਥੇ?
ਸਰ, ਇਹ ਅਰਬਨ ਸਟੇਟ ਦਾ ਪੁੱਡਾ ਤੇ ਅਪਰੂਵ ਹੈ ਸਰ, ਆਪਾਂ ਨੂੰ ਨਹੀਂ ਆਉਂਦਾ ਜੀ ਇੱਧਰ ਬੰਦਾ।
ਨਹੀਂ ਨਹੀਂ, ਪਰ ਆਹ ਰੋਡ
ਕਾਰਪੋਰੇਸ਼ਨ ਚ ਆਇਆ ਤਾਂ।
ਨਹੀਂ ਸਰ, ਹੈ ਕਾਰਪੋਰੇਸ਼ਨ, ਸਫਾਈ ਨਹੀਂ ਕਰਾਉਂਦੇ ਜੀ ਆਪਾਂ ਅੰਦਰ ਦੇ।
ਯਾਰ, ਹੱਥ ਚੱਕਣਾ ਨਾ ਅੰਦਰ ਹੀ ਘਰਾਂ ਦੀ ਥੋੜੀ ਕਹਿ ਰਿਹਾ ਮੈਂ।
ਇਹ ਸਰ ਸਪੈਸ਼ਲ ਕੰਪੈਕਟਰ ਭੇਜ ਕੇ ਚੁਕਾਈਦਾ ਜੀ, ਚੁਕਾਈਦਾ।
ਤਾਂ ਫਿਰ ਚੁਕਾਇਆ ਕਿਉਂ ਨਹੀਂ ਹੈ?
ਉਹਦੇ ਰੂਟ ਸਰ, ਅਸੀਂ 2 ਦਿਨ ਹੋ ਗਏ ਰੂਟ ਹੀ ਕਰਨੇ ਜੀ ਜਿਹੜੇ
ਯਾਰ, ਇਹਦਾ ਕੂੜਾ ਪੁਰਾਣਾ ਕੂੜਾ ਹੈ ਤਾਂ।
ਕਿੰਨਾ ਚਿਰ ਹੋ ਗਿਆ ਕੂੜੇ ਨੂੰ ਇਹ? ਕਿੰਨੀਆਂ ਫੋਟੋਆਂ ਪੈ ਗਈਆਂ ਵੀ ਆ ਕੂੜਾ?
ਨਾਲ ਨਾਲ ਚੁਕਾਈਦਾ ਸਰ।
ਆ ਸਾਰੀ ਰੋਡ ਆ, ਠੀਕ ਆ, ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ।
ਇਹ ਅਰਬਨ ਸਟੇਟ।
ਜੇ ਤੁਹਾਡੇ ਵੱਲ ਮੇਅਰ ਦਾ ਨਹੀਂ ਧਿਆਨ ਤੇ ਕਮ ਸੇ ਕਮ ਤੁਹਾਡਾ ਨਿੱਜੀ ਫਰਜ਼ ਨਹੀਂ ਬਣਦਾ ਕੰਮ ਕਰਨਾ?
ਸਰ, 2 ਦਿਨ ਹੋ ਗਏ ਰੂਟ ਸਰ।
ਫਰਜ਼ ਬਣਦਾ ਕਿ ਨਹੀਂ ਬਣਦਾ? ਦੱਸੋ ਮੈਨੂੰ ਕੀ ਜਵਾਬ ਹੈ ਇਹਦਾ? ਸਰ ਕੀ ਕਰਨ ਇੱਥੇ? ਸਰ ਕੀ ਕਰਨ? ਇਹਦਾ ਜਵਾਬ ਦਿਓ ਮੈਨੂੰ।
ਸਰ, ਅਸੀਂ ਪਾਲਕੀ ਸਾਹਿਬ ਵਾਲੇ ਸਰ ਰਸਤੇ ਦਾ ਸਰ 4 ਦਿਨਾਂ ਤੋਂ ਉੱਧਰ ਲੱਗੇ।
ਪਾਲਕੀ ਸਾਹਿਬ ਬਟਾਲਾ ਜਿਹੜਾ ਮੇਲਾ ਚੱਲਦਾ ਨਾ, ਜਿਹੜਾ ਬਾਬਾ ਜੀ ਦਾ ਵਿਆਹ, ਸਾਰਾ ਸ਼ਹਿਰ ਭਰਿਆ ਹੁੰਦਾ। ਤੁਹਾਨੂੰ ਪਹਿਲੀ ਵਾਰੀ ਇਹ ਕੰਮ ਕਰਨ ਲੱਗਿਆ?
ਨਹੀਂ ਨਹੀਂ ਸਰ।
ਕਿੰਨੇ ਬਾਬਾ ਜੀ ਦੇ ਵਿਆਹ ਵੇਖਿਆ ਆਪਾਂ?
ਦੋ ਸਰ।
ਫਿਰ
ਕੋਈ ਨਹੀਂ ਕਰਾਣੇ ਸਰ, ਸਵੇਰੇ ਕਰਾਣੇ।
ਦੱਸ ਮੈਨੂੰ।
ਕਰਵਾਣੇ।
ਨਹੀਂ ਨਹੀਂ, ਸਵੇਰੇ ਤੇ ਹੁਣ ਮੈਂ ਆਪੇ ਕਰਾ ਲੂੰ, ਉਹ ਤਾਂ ਮੈਂ ਕਰਾ ਲੂੰਗਾ। ਨਹੀਂ ਨਹੀਂ ਕਮਿਸ਼ਨਰ ਸਾਹਿਬ, ਮੇਰੇ ਹੱਥ ਖੜੇ, ਇਹਨੂੰ ਤਾਂ ਸਸਪੈਂਡ ਕਰੋ, ਠੀਕ ਹੈ? ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਬੰਦਾ।
ਠੀਕ।
ਇਹ ਨਹੀਂ ਹਾਜ਼ਰ ਚਾਹੀਦਾ। ਤੂੰ ਚੱਲ ਕਰ ਆਰਾਮ ਤੂੰ, ਠੀਕ ਹੈ? ਤੂੰ ਆਰਾਮ ਕਰ, ਤੂੰ ਨੌਕਰੀ ਕਰਨ ਦੇ ਕਾਬਿਲ ਨਹੀਂ ਹੈਗਾ।
ਅਸੀਂ ਕਮਿਸ਼ਨਰ ਸਾਹਿਬ ਨੂੰ ਲੈਟਰ ਵੀ ਦੇ ਕੇ ਆਏ ਇਸ ਚੀਜ਼ ਦਾ।
ਹੂੰ ਹੂੰ
ਤੇ ਵੇਖ ਲਓ ਸਾਡੇ ਹਾਲਾਤ, ਵੇਖ ਲਓ ਕਿੱਦਾਂ ਦੇ। ਅਸੀਂ ਖੁਦ 5-500 ਦੇ ਕੇ ਟਰਾਲੀਆਂ ਇੱਥੋਂ।
ਜਵਾਬ ਦੇ। ਜਵਾਬ ਦੇ। ਜਵਾਬ ਦੇ।
ਇਹ ਗੁਰਦੁਆਰਾ ਸਾਹਿਬ ਆ, ਜੇ ਤੁਸੀਂ ਨਹੀਂ ਬਖਸ਼ਣ ਦੇ ਤਾਂ ਤੁਸੀਂ ਹੋਰ ਦੱਸੋ ਕਿਹਦਾ ਕੰਮ ਕਰੋਗੇ ਸ਼ਹਿਰ ਦੇ ਵਿੱਚ?
ਆ ਗੁਰੂ ਘਰ ਹੈ ਇੱਥੇ।
ਮੇਰੀ ਗੱਲ ਸੁਣ ਲਓ, ਇੱਕ ਮਹੀਨਾ ਹੋ ਗਿਆ MLA ਸਾਹਿਬ, ਇੱਕ ਮਹੀਨਾ ਹੋ ਗਿਆ ਜੀ ਮੈਨੂੰ, ਇੱਕ ਮਹੀਨਾ ਹੋ ਗਿਆ ਤਰਲੇ ਮਾਰਦਿਆਂ ਕਿ ਵੇਖੋ ਇਹ ਰੋਡ ਦਾ ਹਾਲ ਕੀ ਆ ਉਹਦਾ। ਦੇਖੋ ਇੱਥੇ ਸਾਰਾ ਇੰਨਾ ਗਦਰ ਪਿਆ, ਬਾਬੇ ਦਾ ਵਿਆਹ ਵਾ ਸੀ। ਇੱਕ ਬਾਬੇ ਦੇ ਵਿਆਹ ਤੇ ਤੁਹਾਨੂੰ ਪਤਾ ਵੀ ਸਾਰੇ ਪੰਜਾਬ ਦਾ ਅਖੰਡ ਕੀਰਤਨੀ ਜਥਾ ਪਲੱਸ ਡਾਕਟਰ ਸ਼ਿਵ ਸਿੰਘ ਹੋਣਾ ਦੇ 3 ਦਿਨ ਦੇ ਕੀਰਤਨ ਦਰਬਾਰ ਚੱਲਣ ਡਿਆ ਜੀ। ਇਹ ਸਾਡੀ ਹਾਲਾਤ ਇਹ ਵੇਖਣਗੇ ਆਣ ਕੇ? ਪਹਿਲਾਂ ਦੱਸੋ।
ਵਧੀਆ ਰੋਡ, ਸਭ ਤੋਂ ਨਿਕੰਮੀ।
ਸਭ ਤੋਂ ਨਿਕੰਮੀ ਰੋਡ ਹੋਣੀ।
ਲੰਘਣਾ ਹੀ ਪਾਪ ਹੋ ਗਿਆ।
ਬਹੁਤ ਮਾੜਾ ਹਾਲ।
ਯਾਰ, ਐਪਲੀਕੇਸ਼ਨ ਨੂੰ ਛੱਡ, ਕਿਹਨੂੰ ਦਿੱਤੀ ਆ?
ਜੋ ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਇਆ ਸਾਡਾ ਪ੍ਰਧਾਨ ਜੀ।
ਤੂੰ ਇੰਚਾਰਜ ਆ ਇੱਥੋਂ ਦਾ,
ਫਿਰ
ਕੋਈ ਨਹੀਂ ਕਰਨ ਦੇ ਸਾਡੇ ਸਾਹਿਬ।
ਜਗਦੀਪ।
ਤੈਨੂੰ ਐਪਲੀਕੇਸ਼ਨ ਦੀ ਲੋੜ ਆ?
ਨਹੀਂ ਨਹੀਂ ਸਰ, ਮੈਂ ਵੈਸੇ ਪੁੱਛਦਾ ਵੀ ਕਹਿੰਦੇ ਐਪਲੀਕੇਸ਼ਨ ਦੇ ਗਿਆ, ਮੈਂ ਕਿਹਾ।
ਪੁੱਛੋ ਤੁਸੀਂ, ਆਪਣੀ ਡਾਇਰੀ ਲਵਾ ਕੇ ਐਪਲੀਕੇਸ਼ਨ ਦੇ ਕੇ ਆਏ ਤੁਹਾਡੇ ਦਫ਼ਤਰ, ਕਮਿਸ਼ਨਰ ਸਾਹਿਬ ਦੇ ਦਫ਼ਤਰ।
ਨਹੀਂ ਨਹੀਂ, ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਹੈ?
ਫਿਰ
ਕਿੰਨੀਆਂ ਟੀਮਾਂ ਨੇ ਆਪਣੀਆਂ?
ਸਰ, 3 ਦਿਨ ਹੋ ਗਏ ਸਰ ਅਸੀਂ ਬਾਬਾ ਜੀ ਦਾ।
ਜੇ ਮੈਂ MLA ਆ, ਮੇਰਾ ਫਰਜ਼ ਬਣਦਾ ਮੇਰੇ ਪਿੰਡ ਦੇ ਸਰਪੰਚ ਵੇਖਣੇ, ਮੈਂ ਐਮਸੀ ਵੇਖਣਾ, ਠੀਕ ਹੈ ਨਾ? ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਹੈ ਤੇ ਇਹ ਐਪਲੀਕੇਸ਼ਨਾਂ ਵੇਖਣੀ, ਆਪਾਂ ਆਪਣੀ ਜ਼ਿੰਮੇਵਾਰੀ ਨਹੀਂ ਕੋਈ ਵੀ।
ਇਹਨਾਂ ਨੇ ਸਰ ਪਹਿਲਾਂ ਕਿਹਾ ਸੀ ਵੀ 15 ਅਗਸਤ ਤੱਕ ਅਸੀਂ ਬਿਜ਼ੀ ਹਾਂ, ਸਾਨੂੰ 15 ਅਗਸਤ ਤੱਕ ਨਾ ਕੋਈ, ਤੇ ਉਹ ਹੁਣ 15 ਅਗਸਤ।
ਜਿਨ੍ਹਾਂ ਨੇ ਸਰ ਉੱਥੇ ਕਰਨਾ।